ਹਰਿਆਣਾ ਦੇ ਵਿੱਚ ਸਿਆਸਤ ਹੈ ਜਿਹੜੀ ਉਧਰ ਵੀ ਸ਼ੁਰੂ ਹੋਈ ਪਈ ਹੈ। ਉਧਰ ਵੀ ਕਾਂਗਰਸ ਦੇ ਕੁਝ ਬਿਆਨ ਇਦਾਂ ਦੇ ਆਏ ਨੇ ਕਿ ਇਹ ਇਹ ਅਣਗਹਿਲੀ ਨਹੀਂ ਹੈ, ਇਹ ਇਹ ਜਾਣਬੁੱਝ ਕੇ ਕੀਤਾ ਗਿਆ ਕੰਮ ਹੈ, ਕਿਉਂਕਿ ਇਹ ਪਹਿਲਾਂ ਰਿਪੋਰਟ ਹੋ ਚੁੱਕੀ ਸੀ ਕਿ ਇਹ ਪੋਲ ਹੈ ਜਿਹੜਾ ਖਤਰਨਾਕ ਹੈ, ਇਹ ਕਿਸੇ ਵੇਲੇ ਵੀ ਗਿਰ ਸਕਦਾ ਹੈ। ਜੇ ਇਹ ਹੋ ਚੁੱਕੀ ਸੀ, ਜੇ ਬਦਲਾਇਆ ਨਹੀਂ ਗਿਆ, ਘੱਟੋ ਘੱਟ ਉਸ ਨੂੰ ਬੰਦ ਕੀਤਾ ਜਾਂਦਾ, ਉੱਥੇ ਤਾਰ ਲਗਾ ਕੇ, ਉੱਥੇ ਫੈਂਸਿੰਗ ਲਗਾ ਕੇ ਇਸ ਨੂੰ ਬੰਦ ਕਰ ਦਿੱਤਾ ਜਾਂਦਾ ਕਿ ਇੱਥੇ ਨਾ ਖੇਡਿਆ ਜਾਵੇ, ਤਾਂ ਅੱਜ ਉਹ ਹੋਣਹਾਰ ਖਿਡਾਰੀ ਬਚ ਜਾਂਦਾ, ਜ਼ਿੰਦਾ ਹੁੰਦਾ।
ਗੱਲ ਤੇ ਇਹ ਹੈ ਕਿ ਘਟਨਾ ਜਿਹੜੀ ਬੜੀ ਦੁਖਦਾਈ ਹੋਈ ਔਰ ਮੇਰੇ ਖਿਆਲ 'ਚ ਇਤਿਹਾਸ 'ਚ ਪਹਿਲੀ ਵਾਰੀ ਹੋਣੀ ਆ। ਮੈਂ ਖੁਦ ਹਰਪ੍ਰੀਤ ਜੀ ਬਾਸਕਟਬਾਲ ਦਾ ਸਕੂਲ ਡਿਵੀਜ਼ਨ ਲੈਵਲ ਤੇ ਖੇਡਿਆ, ਪਲੇਅਰ ਰਿਹਾ।
ਹੂੰ ਜੀ ਜੀ
ਮੈਨੂੰ ਵੀ ਪਤਾ ਕਿ ਕੀ ਜਿਹੜੀ ਧਾਰਨੀ ਸਾਹਿਬ ਨੇ ਗੱਲ ਕੀਤੀ, ਮੈਂ ਇੰਡੋਰਸ ਕਰਨਾ ਉਸ ਨੂੰ ਵੀ ਅਸੀਂ ਰਿੰਗ ਜਿਹੜੇ ਘਰਾਂ 'ਚ ਵੀ ਲਾ ਲੈਂਦੇ ਹੋ ਨਹੀਂ ਤੇ ਉੱਥੇ ਬਾਲਾਂ ਜਿਹੜੀਆਂ ਸੁੱਟੀ ਜਾਈਦੀਆਂ ਤੇ ਲਮਕ ਵੀ ਜਾਈਦਾ ਇਹ ਰਿੰਗਾਂ ਦੇ ਨਾਲ,
ਹੂੰ ਹੂੰ
ਲੇਕਿਨ ਉਹ ਰਿੰਗ ਜਿਹੜੇ ਮਜ਼ਬੂਤ ਹੁੰਦੇ ਸੀ। ਇਹ ਠੀਕ ਹੈ, ਮੰਨੇ ਇਸ ਗੱਲ ਨੂੰ ਵੀ ਅਸੀਂ ਮੰਨੇ ਕਿ ਕਿਸੇ ਵੇਲੇ ਕੋਈ ਹਾਦਸਾ ਵਾਪਰ ਜਾਂਦਾ, ਘਟਨਾ ਹੋ ਜਾਂਦੀ ਆ, ਲੇਕਿਨ ਇਸ ਦੇ ਤੋਂ ਸਾਨੂੰ ਸਬਕ ਜ਼ਰੂਰ ਲੈਣਾ ਚਾਹੀਦਾ ਵਾ।
ਹੂੰ ਹੂੰ ਹੂੰ
ਸਬਕ ਲੈਣ ਵਾਸਤੇ ਸਾਨੂੰ ਇਹੋ ਜਿਹੀਆਂ ਸਿਆਸੀਆਂ ਰੋਟੀਆਂ ਕੋਈ ਨਹੀਂ ਸੇਕਣੀਆਂ ਬਣਦੀਆਂ।
ਹੂੰ
ਸਾਡੇ ਵੀ ਇੱਧਰ ਪੰਜਾਬ ਦੇ ਵਿੱਚ ਜਿਨ੍ਹਾਂ ਨਾਲ ਧੱਕਾ ਹੋਇਆ ਦਾ ਵਾ, ਉਹਨਾਂ ਦੇ ਵੱਲ ਝਾਤੀ ਪੰਜਾਬ ਸਰਕਾਰ ਨੂੰ ਜ਼ਰੂਰ ਮਾਰਨੀ ਚਾਹੀਦੀ ਹੈ ਔਰ ਜੋ ਉਹਨਾਂ ਦਾ ਹੱਕ ਬਣਦਾ ਵਾ ਉਹਨਾਂ ਨੂੰ ਦੇਣਾ ਚਾਹੀਦਾ।
ਠੀਕ, ਉਹਨਾਂ ਨੂੰ ਮਿਲਣਾ ਚਾਹੀਦਾ।